Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਬਲੈਕ ਬੋਰਡ ਇਸਤੇਮਾਲ ਦਾ ਕੌਸ਼ਲ। ਇਹ ਵੀ ਸੂਖਮ ਅਧਿਆਪਨ ਦਾ ਇੱਕ ਅਗਲਾ ਕੌਸ਼ਲ ਹੈ। ਇਸ ਤੋਂ ਪਹਿਲਾਂ ਤਿੰਨ ਜਿਹੜੇ ਕੌਸ਼ਲ ਨੇ, ਉਹ ਅਸੀਂ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ ਕਰ ਚੁੱਕੇ ਹਾਂ। ਬਲੈਕ ਬੋਰਡ ਇਸਤੇਮਾਲ ਦਾ ਕੌਸ਼ਲ, ਦੇਖੋ, ਨਾਂ ਤੋਂ ਹੀ ਕਲੀਅਰ ਕਿ ਜਿਹੜਾ ਕਿ ਅਧਿਆਪਕ ਆ, ਉਹਨੇ ਬਲੈਕ ਬੋਰਡ ਦੀ ਵਰਤੋਂ ਜਮਾਤ ਦੇ ਵਿੱਚ ਕਿਵੇਂ ਕਰਨੀ ਹੈ। ਹੁਣ ਇਹ ਇਸ ਆਪਣੇ ਸਬਜੈਕਟ ਦੇ ਅਕੋਰਡਿੰਗ ਹੋਏਗੀ, ਜੋ ਤੁਹਾਡਾ ਟੌਪਿਕ ਹੈ ਉਹਦੇ ਅਕੋਰਡਿੰਗ ਹੋਏਗੀ, ਤੇ ਨਾਲ ਨਾਲ ਕੁਝ ਗੱਲਾਂ ਕਾਮਨ ਵੀ ਹੁੰਦੀਆਂ ਨੇ ਸਾਰਿਆਂ ਦੇ ਲਈ। ਹੁਣ ਬਲੈਕ ਬੋਰਡ ਕੀ ਹੈ? ਇੱਕ ਸਸਤੀ ਤੇ ਹਰਮਨ ਪਿਆਰੀ ਮਦਦਗਾਰ ਸਮੱਗਰੀ ਹੈ, ਜਿਹੜੀ ਕਿ ਦੇਖੋ ਸਾਰੇ ਸਕੂਲਾਂ ਦੇ ਵਿੱਚ ਅਵੇਲੇਬਲ ਹੁੰਦੀ ਹੈ, ਉਪਲਬਧ ਹੁੰਦੀ ਹੈ ਤੇ ਹਰੇਕ ਕਲਾਸ ਦਾ ਸ਼ਿੰਗਾਰ ਵੀ ਹੈ। ਦੇਖੋ, ਹੁਣ ਅਸੀਂ ਕਿਸੇ ਮਰਜ਼ੀ ਕਲਾਸ 'ਚ ਚਲੇ ਜਾਈਏ, ਚਾਹੇ ਸਕੂਲ ਲੈਵਲ ਦੀ ਹੈ, ਕਾਲਜ ਲੈਵਲ ਦੀ ਹੈ, ਯੂਨੀਵਰਸਿਟੀ ਲੈਵਲ ਦੀ ਹੈ, ਅਗਰ ਉੱਥੇ ਬਲੈਕ ਬੋਰਡ ਜਾਂ ਵਾਈਟ ਬੋਰਡ ਨਹੀਂ ਹੈ ਤਾਂ ਸਾਨੂੰ ਕਲਾਸ ਨਹੀਂ ਲੱਗੇਗੀ। ਹਰ ਉਹ ਗੱਲ ਜੋ ਕਈ ਵਾਰ ਸਿਰਫ ਮੌਖਿਕ ਰੂਪ ਵਿੱਚ ਕਰਨੀ ਔਖੀ ਜਾਂ ਅਸਪਸ਼ਟ ਹੁੰਦੀ ਹੈ, ਤਾਂ ਅਧਿਆਪਕ ਉਹਨੂੰ ਬਲੈਕ ਬੋਰਡ 'ਤੇ ਇਸ ਇਸਤੇਮਾਲ ਦੇ ਨਾਲ, ਬਲੈਕ ਬੋਰਡ ਦੀ ਵਰਤੋਂ ਦੇ ਨਾਲ ਉਹਨੂੰ ਅਸਰਦਾਈ ਤੇ ਸਾਫ਼ ਬਣਾ ਕੇ ਸਾਰੀ ਕਲਾਸ ਦੇ ਅੱਗੇ ਵਧੀਆ ਢੰਗ ਦੇ ਨਾਲ ਪੇਸ਼ ਕਰ ਦਿੰਦਾ ਹੈ। ਬਲੈਕ ਬੋਰਡ ਦਾ ਕੌਸ਼ਲ ਕੀ ਹੈ? ਕਿਹਨੂੰ ਕਹਿੰਦੇ ਨੇ ਕਿ ਬਲੈਕ ਬੋਰਡ ਕੌਸ਼ਲ? ਬਲੈਕ ਬੋਰਡ ਨੂੰ ਕੁਸ਼ਲਤਾਪੂਰਵਕ ਇਸਤੇਮਾਲ ਕਰਨ ਨੂੰ ਕੀ ਕਿਹਾ ਜਾਂਦਾ ਹੈ? ਬਲੈਕ ਬੋਰਡ ਇਸਤੇਮਾਲ ਦਾ ਜਾਂ ਬਲੈਕ ਬੋਰਡ ਦੀ ਵਰਤੋਂ ਦਾ ਕੌਸ਼ਲ। ਭਾਸ਼ਿਕ ਅਤੇ ਗੈਰ ਭਾਸ਼ਿਕ ਚਿੰਨ੍ਹਾਂ ਦੀ ਮਦਦ ਦੇ ਨਾਲ ਅਧਿਆਪਕ ਰਾਹੀਂ ਵਿਦਿਆਰਥੀਆਂ ਤੱਕ ਠੀਕ ਵਿਚਾਰ ਪਹੁੰਚਾਉਣ ਦੀ ਪ੍ਰਕਿਰਿਆ ਨੂੰ ਬਲੈਕ ਬੋਰਡ ਇਸਤੇਮਾਲ ਕਰਨ ਦਾ ਕੌਸ਼ਲ ਕਹਿ ਸਕਦੇ ਹਾਂ। ਕਿਉਂਕਿ ਜੇਕਰ ਦੇਖੋ ਅਧਿਆਪਕ ਕੋਈ ਸਿੰਬਲ ਬਣਾ ਕੇ ਦੱਸਣਾ ਚਾਹੁੰਦਾ, ਮੰਨ ਲਓ ਆਪਣਾ ਟੌਪਿਕ ਹੈ ਜਿਹੜੇ ਟ੍ਰੈਫਿਕ ਸਾਈਨਸ ਹੁੰਦੇ ਨੇ, ਸਿੰਬਲਸ ਹੁੰਦੇ ਨੇ, ਤਾਂ ਹੁਣ ਅਧਿਆਪਕ ਹੱਥ ਨਾਲ ਨਹੀਂ ਬਣਾ ਕੇ ਦੱਸ ਸਕਦਾ ਤੁਹਾਨੂੰ। ਅਧਿਆਪਕ ਬਲੈਕ ਬੋਰਡ 'ਤੇ ਡਰਾਅ ਕਰਕੇ ਜ਼ਰੂਰ ਦੱਸ ਸਕਦਾ। ਉਹਦੇ ਅਕੋਰਡਿੰਗ ਅਧਿਆਪਕ ਕਲਰਫੁਲ ਚੌਕ ਲਏਗਾ, ਵਾਈਟ ਬੋਰਡ ਯੂਜ਼ ਕਰ ਸਕਦਾ, ਬਲੈਕ ਬੋਰਡ ਯੂਜ਼ ਕਰ ਸਕਦਾ। ਕਲਰਫੁਲ ਚੌਕ ਮਿਲ ਸਕ ਮਿਲਦੇ ਆ ਅਤੇ ਕਲਰਫੁਲ ਪੈਨ ਵੀ ਮਿਲਦੇ ਆ ਵਾਈਟ ਬੋਰਡ ਦੇ ਲਈ। ਤਾਂ ਉਹਦੇ ਅਕੋਰਡਿੰਗ ਜਿਹੜੇ ਅਧਿਆਪਕ ਆ, ਵਧੀਆ ਢੰਗ ਦੇ ਨਾਲ ਉਹ ਚਿੰਨ੍ਹਾਂ ਦੀ ਵਰਤੋਂ ਦੇ ਨਾਲ ਉਹ ਟੋਪਿਕ ਸਮਝਾ ਸਕਦਾ ਹੈ। ਅਤੇ ਜਿਹੜੀ ਪ੍ਰਕਿਰਿਆ ਕੁਛ ਅੱਗੇ ਹਿੱਸਿਆਂ ਦੀ ਵੰਡ ਕਰ ਮੰਗ ਕਰਦੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ ਕਿ ਬਲੈਕ ਬੋਰਡ ਵਰਤਣ ਦੇ ਕੌਸ਼ਲ ਦੇ ਹਿੱਸੇ, ਅੰਸ਼ ਜਾਂ ਤੱਤ ਕਿਹੜੇ ਕਿਹੜੇ ਨੇ। ਮੀਨਸ ਜਦੋਂ ਅਸੀਂ ਬਲੈਕ ਬੋਰਡ ਦੀ ਵਰਤੋਂ ਕਰਨੀ ਹੈ ਤਾਂ ਕਿਹੜੇ ਤੱਤਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਪਹਿਲੀ ਗੱਲ, ਸਾਫ਼ ਲਿਖਾਈ। ਅਧਿਆਪਕ ਦੀ ਜਿਹੜੀ ਲਿਖਾਈ ਉਹ ਬਿਲਕੁਲ ਸਾਫ਼ ਸੁਥਰੀ ਅਤੇ ਸਪਸ਼ਟ ਹੋਣੀ ਚਾਹੀਦੀ ਹੈ, ਜਿਹਨੂੰ ਕਿ ਸੌਖੇ ਤਰੀਕੇ ਨਾਲ ਪੜ੍ਹਿਆ ਜਾ ਸਕਦਾ ਹੋਵੇ, ਅਤੇ ਵਖਰੇਵਾਂ ਹੋਣਾ ਚਾਹੀਦਾ ਅੱਖਰਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਅਤੇ ਲਾਈਨਾਂ ਦੇ ਵਿੱਚ, ਜਿੰਨੀ ਸਹੀ ਦੂਰੀ ਆ ਉਹ ਹੋਣੀ ਚਾਹੀਦੀ ਹੈ। ਅੱਗੇ ਹੈ ਤਿਰਛਾਪਣ। ਸਾਰੇ ਜਿਹੜੇ ਅੱਖਰ ਨੇ ਖੜ੍ਹੇ ਦਾ ਤੋਂ ਥੋੜ੍ਹੇ ਜਿਹੇ ਤਿਰਛੇ ਹੋਣੇ ਚਾਹੀਦੇ ਨੇ। ਮੀਨਜ਼ ਕਿ ਅਸੀਂ ਬਿਲਕੁਲ ਸਿੱਧੇ ਸਿੱਧੇ ਲਿਖ ਰਹੇ ਹਾਂ ਵੀ ਥੋੜ੍ਹੇ ਜਿਹੇ ਹਲਕੀ ਜਿਵੇਂ ਅਸੀਂ ਦੇਖਦੇ ਹਾਂ, ਉਹ ਤਿਰਛਾਪਣ ਉਹਦੇ ਵਿੱਚ ਹੋਣਾ ਚਾਹੀਦਾ। ਅੱਖਰਾਂ ਦਾ ਆਕਾਰ, ਹੁਣ ਜੇਕਰ ਅਸੀਂ ਅੰਗਰੇਜ਼ੀ ਦੇ ਵਿੱਚ ਲਿਖ ਰਹੇ ਹਾਂ ਤਾਂ ਜਿਹੜਾ ਪਹਿਲਾ ਅੱਖਰ ਜਿਵੇਂ ਹੁੰਦਾ ਕੋਈ ਕੈਪੀਟਲ ਲਿਖਣ ਵਾਲਾ ਹੁੰਦਾ ਅਤੇ ਉਹਦੇ ਅਕੋਰਡਿੰਗ ਲਿਖਣਾ। ਸਾਰੇ ਅੱਖਰਾਂ ਦਾ ਆਕਾਰ ਪੜ੍ਹਨ ਲਾਇਕ ਹੋਣਾ ਚਾਹੀਦਾ।
ਜਿਹੜਾ ਕਿ ਪਿੱਛੇ ਜਮਾਤ ਦੇ ਵਿੱਚ ਜਿੰਨੇ ਬੱਚੇ ਬੈਠੇ ਨੇ, ਉਹ ਸਾਰੇ ਧਿਆਨ ਦੇ ਨਾਲ ਬਲੈਕ ਬੋਰਡ ਤੋਂ ਪੜ੍ਹ ਸਕਣ। ਫਿਰ ਰੇਖਾਵਾਂ, ਲਾਈਨਾਂ ਦੇ ਵਿਚਕਾਰ ਜਿਹੜੀ ਜਗ੍ਹਾ ਉਹ ਬਰਾਬਰ ਛੱਡੀ ਜਾਣੀ ਚਾਹੀਦੀ ਹੈ। ਹੁਣ ਜਿਵੇਂ ਅਸੀਂ ਦੇਖ ਰਹੇ ਹਾਂ ਬੁੱਕ 'ਤੇ ਇਹ ਲਾਈਨਾਂ ਲਿਖੀਆਂ ਹੋਈਆਂ ਨੇ, ਤਾਂ ਇਹਨਾਂ ਦੇ ਵਿੱਚ ਇੱਕੋ ਜਿਹੀ ਜਗ੍ਹਾ ਹੈ। ਹੁਣ ਇੱਥੇ ਦੇਖੋ, ਪੈਰਾ ਖਤਮ ਹੋ ਰਿਹਾ ਸੀ, ਨਵਾਂ ਪੈਰਾ ਸ਼ੁਰੂ ਹੋਇਆ, ਤਾਂ ਉੱਥੇ ਜਿਹੜੀ ਸਪੇਸ ਹੈ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਵੱਧ ਏ। ਅਤੇ ਜਿਹੜੀਆਂ ਲਾਈਨਾਂ ਨੇ ਇੱਕ ਦੂਸਰੇ ਨਾਲ ਕੱਟਦੀਆਂ ਹੋਣ ਅਤੇ ਸਿੱਧੀਆਂ ਲਿਖੀਆਂ ਹੋਣੀਆਂ ਚਾਹੀਦੀਆਂ ਨੇ, ਅਤੇ ਇਹ ਨਾਲ ਪੜ੍ਹਨ ਦੇ ਵਿੱਚ ਜਿਹੜੀ ਔਖ ਹੈ ਉਹ ਨਹੀਂ ਆਏਗੀ। ਹੁਣ ਜੇਕਰ ਅਸੀਂ ਲਾਈਨ ਉੱਪਰੋਂ ਲਿਖਣ ਲੱਗੇ ਨੀਚੇ ਆ ਗਈ, ਜਿਵੇਂ ਕਿ ਤੁਸੀਂ ਬਲੈਕ ਬੋਰਡ 'ਤੇ ਹੁਣ ਆਪਣੀ ਪ੍ਰੈਕਟਿਸ ਕਰਕੇ ਦੇਖਿਓ, ਜਾਂ ਤਾਂ ਤੁਸੀਂ ਉੱਪਰ ਲਿਖਣ ਲੱਗੇ ਹੇਠਾਂ ਨੂੰ ਆ ਜਾਓਗੇ ਲਿਖਦੇ ਲਿਖਦੇ, ਜਾਂ ਫਿਰ ਤੁਸੀਂ ਇੱਥੋਂ ਲਿਖਣ ਲੱਗੇ ਤਾਂ ਉੱਪਰ ਨੂੰ ਚਲੇ ਜਾਓਗੇ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਫਿਰ ਇਹ ਢੁਕਵੀਂ ਸਮੱਗਰੀ ਉੱਤੇ ਕੇਂਦਰਨ। ਬਲੈਕ ਬੋਰਡ ਸਾਰੇ ਦੇ ਸਾਰੇ ਵਿਸ਼ੇ ਨੂੰ ਲਿਖਣ ਜਾਂ ਪੇਸ਼ ਕਰਨ ਦੇ ਲਈ ਨਹੀਂ ਹੈ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਪੂਰਾ ਚੈਪਟਰ ਉਹਦੇ ਉੱਪਰ ਲਿਖ ਦਿਆਂਗੇ। ਹੁਣ ਜਦੋਂ ਅਸੀਂ ਇਸ ਤਰੀਕੇ ਨਾਲ ਕਰਾਂਗੇ ਬਲੈਕ ਬੋਰਡ ਦੀ ਵਰਤੋਂ ਤਾਂ ਨੀਰਸਤਾ ਪੈਦਾ ਹੋ ਜਾਏਗੀ। ਇਹ ਸਿਰਫ ਖਾਸ ਵਿਸ਼ਾ ਸਮੱਗਰੀ ਜਾਂ ਉਹਨਾਂ ਨਾਲ ਸੰਬੰਧਿਤ ਜਿਹੜੇ ਤੱਥ ਨੇ, ਕੋਈ ਮਹੱਤਵਪੂਰਨ ਤਾਰੀਖਾਂ ਹੁੰਦੀਆਂ ਨੇ, ਕੋਈ ਘਟਨਾਵਾਂ ਹੁੰਦੀਆਂ ਨੇ, ਕਿਸੇ ਦਾ ਨਾਂ ਹੁੰਦਾ, ਕੋਈ ਡੇਟ ਆਫ ਬਰਥ ਜਾਂ ਕੁਛ ਵੀ ਹੋਰ, ਸਿਰਫ ਉਹਨਾਂ ਚੀਜ਼ਾਂ ਬਾਰੇ ਹੀ ਲਿਖਣਾ ਹੈ। ਫਿਰ ਲਿਖੀ ਜਾਣ ਵਾਲੀ ਸਮੱਗਰੀ ਦੀ ਪ੍ਰਸਤੁਤੀ, ਮੀਨਜ਼ ਉਹਨੂੰ ਕਿਸ ਤਰੀਕੇ ਨਾਲ ਪ੍ਰਸਤੁਤ ਕਰਨਾ। ਪ੍ਰਸਤੁਤ ਕੀਤੇ ਜਾਣ ਵਾਲੀ ਸਮੱਗਰੀ ਵਿੱਚ ਲਗਾਤਾਰਤਾ ਹੋਣੀ ਚਾਹੀਦੀ ਹੈ, ਮੀਨਸ ਕੰਟੀਨਿਊਟੀ ਹੋਣੀ ਚਾਹੀਦੀ ਹੈ, ਤਾਂ ਕਿ ਜਿਵੇਂ ਜਿਵੇਂ ਜਿਹੜੇ ਵਿਸ਼ਾ ਸਮੱਗਰੀ ਦਾ ਵਿਕਾਸ ਹੋਵੇ, ਵਿਕਾਸ ਹੋਣ ਦਾ ਮਤਲਬ ਜਿਵੇਂ ਜਿਵੇਂ ਅਸੀਂ ਵਿਸ਼ਾ ਸਮੱਗਰੀ ਨੂੰ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹ ਵਿਦਿਆਰਥੀਆਂ ਦੀ ਸਮਝ ਦੇ ਵਿੱਚ ਆਉਂਦੀ ਰਹੇ। ਅਤੇ ਜੇਕਰ ਅਸੀਂ ਕੋਈ ਚਿੱਤਰ ਜਾਂ ਆਕ੍ਰਿਤੀ ਬਣਾਉਣੀ ਹੈ ਤਾਂ ਉਹਦੇ ਲਈ ਬਲੈਕ ਬੋਰਡ ਨੂੰ ਦੋ ਭਾਗਾਂ ਦੇ ਵਿੱਚ ਵੰਡ ਲਓ ਅਤੇ ਬਲੈਕ ਬੋਰਡ ਉੱਤੇ ਲਿਖੇ ਖਾਸ ਕਥਨਾਂ ਦੇ ਥੱਲੇ ਜਿਹੜੀ ਅੰਡਰਲਾਈਨ ਉਹ ਕਰਨਾ ਵੀ ਜ਼ਰੂਰੀ ਹੈ। ਜਿਵੇਂ ਕਿ ਅਸੀਂ ਕੋਈ ਡੇਟ ਲਿਖੀ ਹੈ, ਮੀਨਸ ਕਿ ਪਲਾਸੀ ਦੀ ਲੜਾਈ ਕਦੋਂ ਹੋਈ, ਤਾਂ ਉਸ ਡੇਟ ਨੂੰ ਅਸੀਂ ਜਦੋਂ ਬਲੈਕ ਬੋਰਡ 'ਤੇ ਲਿਖਾਂਗੇ ਉਹਨੂੰ ਅੰਡਰਲਾਈਨ ਵੀ ਕਰ ਦਿਆਂਗੇ, ਤਾਂ ਜੋ ਜਿਹੜੇ ਬੱਚੇ ਨੇ ਉਹਨਾਂ ਦਾ ਧਿਆਨ ਅਸੀਂ ਖਿੱਚ ਸਕੀਏ ਕਿ ਇਹ ਚੀਜ਼ ਇੰਪੋਰਟੈਂਟ ਹੈ ਤੁਹਾਡੇ ਲਈ। ਹੁਣ ਅਸੀਂ ਗੱਲ ਕਰਾਂਗੇ ਕਿ ਬਲੈਕ ਬੋਰਡ ਨੂੰ ਅਸਰਦਾਈ ਤਰੀਕੇ ਦੇ ਨਾਲ ਕਿਵੇਂ ਵਰਤਿਆ ਜਾ ਸਕਦਾ। ਪਹਿਲੀ ਗੱਲ, ਬਲੈਕ ਬੋਰਡ ਦੀ ਚੰਗੀ ਤਰ੍ਹਾਂ ਸੰਭਾਲ ਕਰਨੀ ਹੈ। ਦੇਖੋ, ਕਈ ਵਾਰ ਬਲੈਕ ਬੋਰਡ ਖਰਾਬ ਹੋ ਜਾਂਦੇ ਨੇ, ਤਾਂ ਜਦੋਂ ਅਸੀਂ ਉਹ ਤੋਂ ਕੰਮ ਕੰਪਲੀਟ ਕਰ ਚੁੱਕੇ ਉਹਨਾਂ ਨਾਲ ਦੀ ਨਾਲ ਸਾਫ਼ ਕਰਨਾ ਜ਼ਰੂਰੀ ਹੈ, ਮੀਨਸ ਸਾਰਾ ਕੰਮ ਇਰੇਜ਼ ਕਰ ਦੇਣਾ, ਮਿਟਾ ਦੇਣਾ। ਅਧਿਆਪਕ ਦਾ ਪੰਤਾਲੀ ਡਿਗਰੀ ਦੇ ਕੋਣ ਤੋਂ ਇਸ ਤਰ੍ਹਾਂ ਖੜ੍ਹੇ ਹੋਣਾ ਕਿ ਬਲੈਕ ਬੋਰਡ 'ਤੇ ਲਿਖਣ ਦੇ ਨਾਲ ਉਹ ਜਮਾਤ 'ਤੇ ਵੀ ਨਜ਼ਰ ਰੱਖੇ। ਮੀਨਸ ਅਧਿਆਪਕ ਜਦੋਂ ਲਿਖਣਾ ਤਾਂ ਪੰਤਾਲੀ ਡਿਗਰੀ ਦੇ ਐਂਗਲ ਤੋਂ ਖੜ੍ਹ ਕੇ ਲਿਖਣਾ, ਤਾਂ ਜੋ ਕਲਾਸ ਦੇ ਵੱਲ ਵੀ ਪੂਰਾ ਧਿਆਨ ਹੋਵੇ। ਜੇਕਰ ਹੁਣ ਅਸੀਂ ਬੱਚਿਆਂ ਵੱਲ ਪਿੱਠ ਕਰ ਲਵਾਂਗੇ ਅਤੇ ਬਲੈਕ ਬੋਰਡ 'ਤੇ ਲਿਖਦੇ ਜਾਵਾਂਗੇ ਤਾਂ ਬੱਚੇ ਕਲਾਸ ਦੇ ਵਿੱਚ ਡਿਸਟਰਬੈਂਸ ਕ੍ਰੀਏਟ ਕਰਨਗੇ। ਠੀਕ ਤਰ੍ਹਾਂ ਦੇ ਚਾਕ ਦਾ ਠੀਕ ਤਰੀਕੇ ਨਾਲ ਵਰਤੋਂ ਕਰਨਾ, ਮੀਨਸ ਚਾਕ ਵੀ ਵਧੀਆ ਹੋਣੇ ਚਾਹੀਦੇ ਨੇ ਅਤੇ ਉਹਨਾਂ ਦੀ ਵਰਤੋਂ ਵੀ ਠੀਕ ਤਰੀਕੇ ਨਾਲ ਕਰਨੀ ਆ। ਕਈ ਵਾਰ ਬਲੈਕ ਬੋਰਡ 'ਤੇ ਲਿਖਣ ਲੱਗਿਆਂ ਚਾਕ ਆਵਾਜ਼ ਕਰਦਾ, ਤਾਂ ਇਹ ਨਹੀਂ ਹੋਣਾ ਚਾਹੀਦਾ।
ਬਲੈਕ ਬੋਰਡ 'ਤੇ ਲਿਖਦੇ ਸਮੇਂ ਜਾਂ ਕੁਝ ਚਿੱਤਰਿਤ ਕਰਦੇ ਸਮੇਂ, ਮੀਨਜ਼ ਕੁਝ ਬਣਾਉਂਦੇ ਸਮੇਂ ਮਾਨਸਿਕ ਰੂਪ ਦੇ ਵਿੱਚ ਉਸ ਬਾਰੇ ਟਿੱਪਣੀ ਕਰਦੇ ਰਹਿਣਾ, ਮੀਨਜ਼ ਉਹਦੇ ਬਾਰੇ ਨਾਲ ਨਾਲ ਵਿਆਖਿਆ ਵੀ ਕਰਨੀ ਹੈ, ਦੱਸਣਾ ਵੀ ਹੈ। ਇਕੱਲਾ ਇਹ ਨਹੀਂ ਕਿ ਅਧਿਆਪਕ ਡਾਇਗਰਾਮ ਬਣਾ ਰਿਹਾ ਅਤੇ ਉਹਦੇ ਬਾਰੇ ਕੁਝ ਵੀ ਨਹੀਂ ਦੱਸ ਰਿਹਾ, ਕਿਉਂਕਿ ਬਾਅਦ ਦੇ ਵਿੱਚ ਵੀ ਤਾਂ ਅਧਿਆਪਕ ਐਕਸਪਲੇਨ ਕਰੇਗਾ ਤਾਂ ਉਹਦੇ ਨਾਲ ਕੀ ਹੋਏਗਾ? ਟਾਈਮ ਵੇਸਟ ਹੋਏਗਾ। ਰੰਗੀਨ ਜਿਹੜੇ ਚਾਕ ਨੇ ਉਹਨਾਂ ਦੀ ਵਰਤੋਂ ਵੀ ਕਰਨੀ ਜ਼ਰੂਰੀ ਹੈ। ਉਹਨਾਂ ਦੀ ਵਰਤੋਂ ਕਿਵੇਂ? ਕੋਈ ਜ਼ਰੂਰੀ ਤੱਥ ਨੇ, ਮੀਨਸ ਫੈਕਟਸ ਨੇ, ਉਹਨਾਂ ਦੇ ਉੱਪਰ ਬਲ ਦੇਣ ਦੇ ਲਈ ਅਤੇ ਜਿਹੜੇ ਚਿੱਤਰ ਬਣਾਉਣੇ ਨੇ ਉਹਨਾਂ ਨੂੰ ਆਕਰਸ਼ਕ ਬਣਾਉਣ ਦੇ ਲਈ ਅਸੀਂ ਕਰ ਸਕਦੇ ਹਾਂ। ਵਿਦਿਆਰਥੀਆਂ ਨੂੰ ਵੀ ਬਲੈਕ ਬੋਰਡ 'ਤੇ ਜਿਹੜੇ ਲਿਖਣ ਦੇ ਜਾਂ ਕੋਈ ਸਵਾਲ ਹੱਲ ਕਰਨ ਦੇ ਮੌਕੇ ਨੇ ਉਹ ਵੀ ਦਿੱਤੇ ਜਾਣ। ਬਲੈਕ ਬੋਰਡ ਨੂੰ ਸਾਫ਼ ਕਰਨ ਦੇ ਲਈ ਹੱਥ ਦੀ ਥਾਂ 'ਤੇ ਜਿਹੜਾ ਝਾੜਨ ਹੈ, ਮੀਨਜ਼ ਡਸਟਰ ਹੈ, ਉਹਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਅਤੇ ਬਲੈਕ ਬੋਰਡ ਕਲਾਸ ਦੇ ਵਿੱਚ ਇਸ ਤਰ੍ਹਾਂ ਫਿੱਟ ਕੀਤਾ ਜਾਵੇ ਕਿ ਸਾਰੇ ਵਿਦਿਆਰਥੀ ਉਹਨੂੰ ਦੇਖ ਸਕਣ, ਮੀਨਸ ਓਨੀ, ਕਿਉਂਕਿ ਦੂਰੀ ਤਾਂ ਉਹੀ ਹੋਏਗੀ ਇੱਕ ਕੰਧ ਤੋਂ ਦੂਸਰੀ ਕੰਧ, ਅਤੇ ਫਿਰ ਅਸੀਂ ਦੇਖਣਾ ਹੈ ਵੀ ਸਾਰੇ ਬੱਚਿਆਂ ਦੇ ਲਈ ਵਿਜ਼ੀਬਲ ਹੋਵੇ, ਬਹੁਤਾ ਨੀਵਾਂ ਵੀ ਨਾ ਹੋਵੇ ਅਤੇ ਬਹੁਤ ਜ਼ਿਆਦਾ ਉੱਚਾ ਵੀ ਨਾ ਹੋਵੇ। ਬਲੈਕ ਬੋਰਡ 'ਤੇ ਪੈਣ ਵਾਲੀ ਜਿਹੜੀ ਰੋਸ਼ਨੀ ਉਹਦਾ ਧਿਆਨ ਵੀ ਰੱਖਿਆ ਜਾਵੇ, ਕਿਉਂਕਿ ਜੇਕਰ ਬਲੈਕ ਬੋਰਡ 'ਤੇ ਰੋਸ਼ਨੀ ਪਏਗੀ ਤਾਂ ਲਿਖਿਆ ਹੋਇਆ ਬੱਚਿਆਂ ਨੂੰ ਪਿੱਛੇ ਤੱਕ ਨਹੀਂ ਸਮਝ ਆਏਗਾ। ਅਤੇ ਹੁਣ ਅਸੀਂ ਗੱਲ ਕਰਾਂਗੇ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਕੌਸ਼ਲ ਵਗੈਰਾ ਨੇ ਉਹ ਕਿਵੇਂ ਹੁੰਦੇ ਆ। ਕੌਸ਼ਲ: ਬਲੈਕ ਬੋਰਡ ਲਿਖਤ, ਵਿਦਿਆਰਥੀ ਦਾ ਰੋਲ ਨੰਬਰ, ਵਿਸ਼ਾ ਕਿਹੜਾ ਹੈ ਪੰਜਾਬੀ, ਉਪ ਵਿਸ਼ਾ, ਤਾਰੀਖ, ਜਮਾਤ ਸੱਤਵੀਂ, ਪੀਰੀਅਡ, ਸਮਾਂ ਛੇ ਮਿੰਟ। ਤਿੰਨ ਜਿਹੜੇ ਕਾਲਮ ਨੇ ਉਹ ਬਣਾ ਲੈਣੇ ਨੇ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ, ਬਲੈਕ ਬੋਰਡ ਦਾ ਕੰਮ, ਕਿਉਂਕਿ ਇਹ ਸਕਿੱਲ ਕਿਹਦੇ ਨਾਲ ਸੰਬੰਧਿਤ ਹੈ? ਬਲੈਕ ਬੋਰਡ ਦੀ ਵਰਤੋਂ ਦੇ ਨਾਲ। ਤੇ ਵਿਦਿਆਰਥੀ ਅਧਿਆਪਕ ਬਲੈਕ ਬੋਰਡ 'ਤੇ ਮਿਸਾਲਾਂ, ਮੀਨਸ ਉਦਾਹਰਨਾਂ ਲਿਖ ਕੇ ਪੁੱਛੇਗਾ ਕਿ ਇਹਨਾਂ ਦੇ ਵਿੱਚੋਂ ਯੋਜਕ ਕਿਹੜਾ ਹੈ। ਹੁਣ ਫਿਰ ਵਿਦਿਆਰਥੀ ਕੀ ਕਰਨਗੇ? ਧਿਆਨ ਨਾਲ ਸੁਣਨਗੇ ਤੇ ਪੁੱਛੇ ਗਏ ਸਵਾਲਾਂ ਦੇ ਜਵਾਬ ਦੇਣ ਦੇ ਯਤਨ ਕਰਨਗੇ। ਉਹ ਬਲੈਕ ਬੋਰਡ ਉੱਪਰ ਲਿਖੀਆਂ ਮਿਸਾਲਾਂ ਨੂੰ, ਉਦਾਹਰਨਾਂ ਨੂੰ ਆਪਣੀ ਕਾਪੀਆਂ 'ਤੇ ਵੀ ਨੋਟ ਕਰਨਗੇ। ਹੁਣ ਬਲੈਕ ਬੋਰਡ ਦਾ ਕੰਮ ਦੇਖੋ, ਰਾਮ ਫੇਲ ਹੋ ਗਿਆ ਕਿਉਂਕਿ ਪੜ੍ਹਦਾ ਨਹੀਂ ਸੀ, ਉਹ ਸੱਚਾ ਹੈ ਫਿਰ ਵੀ ਕੋਈ ਭਰੋਸਾ ਨਹੀਂ ਕਰਦਾ। ਇਹ ਬਲੈਕ ਬੋਰਡ 'ਤੇ ਅਧਿਆਪਕ ਨੇ ਜਿਹੜੇ ਵਾਕ ਸੀ ਉਹ ਲਿਖਤੇ ਸੀ। ਫਿਰ ਵਿਦਿਆਰਥੀ ਅਧਿਆਪਕ ਬਲੈਕ ਬੋਰਡ ਉੱਪਰ ਯੋਜਕ ਅੱਖਰਾਂ ਨੂੰ ਰੇਖਾਂਕਿਤ, ਮੀਨਸ ਉਹਨੂੰ ਅੰਡਰਲਾਈਨ ਕਰਨ ਤੋਂ ਬਾਅਦ ਇਸ ਦੀ ਪਰਿਭਾਸ਼ਾ ਲਿਖੇਗਾ। ਵਿਦਿਆਰਥੀ ਯੋਜਕ ਦੀ ਪਰਿਭਾਸ਼ਾ ਕਾਪੀਆਂ ਉੱਪਰ ਨੋਟ ਕਰਨਗੇ। ਹੁਣ ਯੋਜਕ ਦੀ ਪਰਿਭਾਸ਼ਾ ਇੱਧਰ ਦੇਖੋ ਲਿਖੀ ਹੈ ਬਲੈਕ ਬੋਰਡ 'ਤੇ। ਯੋਜਕ ਜਿਹੜਾ ਅੱਖਰ ਦੋ ਅੱਖਰਾਂ, ਵਾਕੰਸ਼ਾਂ ਜਾਂ ਸ਼ਬਦਾਂ ਨੂੰ ਜੋੜਦਾ ਉਹ ਯੋਜਕ ਅਖਵਾਉਂਦਾ ਹੈ। ਵਿਦਿਆਰਥੀ ਅਧਿਆਪਕ ਯੋਜਕ ਦੀਆਂ ਕਿਸਮਾਂ ਦਾ ਫਲੋ ਚਾਰਟ ਬਲੈਕ ਬੋਰਡ ਉੱਪਰ ਉਲੀਕੇਗਾ, ਮੀਨਸ ਬਣਾਏਗਾ ਤੇ ਫਰਕ ਦੱਸੇਗਾ। ਵਿਦਿਆਰਥੀ ਧਿਆਨ ਨਾਲ ਸੁਣਦੇ ਹੋਏ ਯੋਜਕ ਦੀਆਂ ਕਿਸਮਾਂ ਆਪਣੀ ਕਾਪੀਆਂ ਉੱਪਰ ਨੋਟ ਕਰਨਗੇ। ਹੁਣ ਯੋਜਕ ਦੀਆਂ ਕਿਸਮਾਂ ਇੱਕ ਅਰਥ ਦੇ ਪੱਖ ਤੋਂ, ਇੱਕ ਰੂਪ ਦੇ ਰੂਪ ਤੇ ਇਸਤੇਮਾਲ ਦੇ ਪੱਖ ਤੋਂ। ਅਰਥ ਦੇ ਪੱਖ ਤੋਂ ਕਿਹੜਾ ਸਮਾਨ ਤੇ ਅਧੀਨ ਯੋਜਕ ਹੈ, ਰੂਪ ਤੇ ਇਸਤੇਮਾਲ ਦੇ ਪੱਖ ਤੋਂ ਕਿਹੜੇ ਨੇ ਇਕਹਿਰੇ ਤੇ ਸੰਯੁਕਤ। ਤੇ ਇਸ ਤਰੀਕੇ ਨਾਲ ਦੇਖੋ, ਹੁਣ ਵਿਦਿਆਰਥੀ ਅਧਿਆਪਕ ਅਧੀਨ ਯੋਜਕ ਦਾ ਮਤਲਬ ਪੁੱਛੇਗਾ ਕਿ ਅਧੀਨ ਯੋਜਕ ਕੀ ਹੁੰਦਾ, ਤੇ ਫਿਰ ਉਹਦੀਆਂ ਉਦਾਹਰਨਾਂ ਬਲੈਕ ਬੋਰਡ 'ਤੇ ਲਿਖ ਕੇ ਵਿਦਿਆਰਥੀ ਨੂੰ ਇਹਦੇ ਬਾਰੇ ਸਮਝਾਏਗਾ। ਵਿਦਿਆਰਥੀ ਆਪਣੀ ਸਮਝ ਦੇ ਹਿਸਾਬ ਨਾਲ ਜਿਹੜੇ ਉੱਤਰ ਨੇ ਉਹ ਦੇਣਗੇ ਤੇ ਜਿਹੜਾ ਕੁਛ ਅਧਿਆਪਕ ਨੇ ਬਲੈਕ ਬੋਰਡ 'ਤੇ ਲਿਖਿਆ ਉਹਨੂੰ ਕਾਪੀਆਂ ਦੇ ਉੱਪਰ ਲਿਖਣਗੇ ਤੇ ਅਧੀਨ ਯੋਜਕ ਦੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਲਿਖਤੀਆਂ। ਫਿਰ ਅੱਗੇ ਬਲੈਕ ਬੋਰਡ ਵਰਤੋਂ ਦੀ ਜਿਹੜੀ ਕੌਸ਼ਲ ਸੰਬੰਧੀ ਰੇਟਿੰਗ ਵਗੈਰਾ ਕਿਸ ਤਰੀਕੇ ਨਾਲ ਕਰਨੀ ਹੈ। ਇੱਥੇ ਸੀਰੀਅਲ ਨੰਬਰ ਆ ਜਾਏਗਾ। ਇੱਥੇ ਕੰਪੋਨੈਂਟਸ, ਤੱਤ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ, ਜਿਵੇਂ ਕਿ ਬਲੈਕ ਬੋਰਡ ਲਿਖਤ ਪਾਠ ਦੇ ਵਿਕਾਸ ਦੇ ਨਾਲ ਨਾਲ ਕੀਤੀ ਗਈ, ਮੀਨਜ਼ ਜਿਹੜਾ ਲਿਖਣ ਵਾਲਾ ਕੰਮ ਸੀ ਉਹ ਜਿਉਂ-ਜਿਉਂ ਪਾਠ ਪੜ੍ਹਾਇਆ ਜਾ ਰਿਹਾ ਸੀ ਕਿ ਉਹਦੇ ਹਿਸਾਬ ਨਾਲ ਕੀਤਾ ਗਿਆ, ਉਹਦੇ ਅਕੋਰਡਿੰਗ ਇੱਥੇ ਰੇਟਿੰਗ ਕਰਨੀ ਹੈ, ਜ਼ੀਰੋ ਵਨ ਟੂ ਥ੍ਰੀ ਜੋ ਵੀ ਹੋਏਗਾ। ਅਤੇ ਬਲੈਕ ਬੋਰਡ ਲਿਖਤ ਦੀਆਂ ਪੰਕਤੀਆਂ, ਮੀਨਜ਼ ਜਿਹੜੀਆਂ ਲਾਈਨਾਂ ਲਿਖੀਆਂ ਗਈਆਂ ਨੇ ਕਿ ਉਹ ਸਿੱਧੀਆਂ ਨੇ। ਫਿਰ ਅੱਖਰਾਂ ਦਾ ਆਕਾਰ ਦੇਖਣਾ ਹੈ, ਉਹਦੇ ਅਕੋਰਡਿੰਗ ਰੇਟਿੰਗ ਕਰਨੀ ਹੈ, ਘੱਟ ਤੋਂ ਵੱਧ ਵੱਲ ਜਾਣਾ ਹੈ। ਜੇਕਰ ਬਿਲਕੁਲ ਪੂਅਰ ਹੈ ਤਾਂ ਅਸੀਂ ਜ਼ੀਰੋ ਵਨ ਤੋਂ ਸਟਾਰਟ ਕਰ ਸਕਦੇ ਹਾਂ। ਫਿਰ ਦੋ ਅੱਖਰਾਂ ਦਾ ਜਿਹੜੀਆਂ ਪੰਕਤੀਆਂ ਨੇ ਉਹਨਾਂ ਦੇ ਵਿਚਕਾਰ ਦੂਰੀ ਸਹੀ ਸੀ ਜਾਂ ਨਹੀਂ ਸੀ। ਫਿਰ ਅਗਲੇ ਜਿਹੜੇ ਕੰਪੋਨੈਂਟਸ ਨੇ ਉਹ ਲਿਖੇ ਗਏ ਨੇ ਕਿ ਰੰਗਦਾਰ ਚਾਕ ਲੋੜ ਮੁਤਾਬਿਕ ਇਸਤੇਮਾਲ ਕੀਤੇ ਗਏ। ਫਿਰ ਰੇਟਿੰਗ, ਲਿਖਦੇ ਵੇਲੇ ਅਧਿਆਪਕ ਦਾ ਖੜ੍ਹੇ ਹੋਣ ਦਾ ਆਸਣ ਠੀਕ ਸੀ, ਮੀਨਸ ਕਿ ਇਹ ਤਾਂ ਨਹੀਂ ਕਿ ਬੱਚਿਆਂ ਵੱਲ ਬੈਕ ਸੀ ਅਤੇ ਉਹ ਬਲੈਕ ਬੋਰਡ ਵੱਲ ਫੇਸ ਕਰਕੇ ਲਿਖੀ ਜਾ ਰਿਹਾ ਸੀ। ਬਲੈਕ ਬੋਰਡ ਲਿਖਤ ਪਾਠ ਦੇ ਵਿਸ਼ੇ ਮੁਤਾਬਿਕ ਸੀ, ਇਹ ਵੀ ਦੇਖਣਾ। ਅਤੇ ਖਾਸ ਅੱਖਰਾਂ ਹੇਠ ਜਿਹੜੀਆਂ ਰੇਖਾਵਾਂ ਨੇ ਉਹ ਲਗਾਈਆਂ ਗਈਆਂ ਨੇ ਜਾਂ ਨਹੀਂ, ਦ੍ਰਿਸ਼ਟਾਂਤ ਤੇ ਲੇਖਾਂ ਦੀ ਵਰਤੋਂ ਹੋਈ ਸੀ ਜਾਂ ਨਹੀਂ, ਉਹਦੇ ਅਕੋਰਡਿੰਗ ਜਿਹੜੀ ਰੇਟਿੰਗ ਆ ਉਹ ਕੀਤੀ ਜਾਏਗੀ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ ਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਵਿਆਖਿਆ ਕੌਸ਼ਲ। Thanks for watching.